ਸੋ Dharmendra ਸਾਹਿਬ ਅੱਜ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ ਔਰ ਇਹ ਨਿਊਜ਼ ਲੋਕ ਇਸ ਤੇ ਯਕੀਨ ਨਹੀਂ ਕਰ ਸਕਦੇ। ਇਹਦੀ ਵਜ੍ਹਾ ਕੀ ਆ ਕਿ ਅੱਜ ਤੋਂ ਬਾਰਾਂ ਦਿਨ ਪਹਿਲਾਂ ਇਹ ਕਿਸੇ ਨੇ ਫੇਕ ਨਿਊਜ਼ ਆ ਗਈ ਸੀ ਕਿ Dharmendra ਸਾਹਿਬ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਤੇ ਉਹ ਸਾਰੇ ਵੱਡੇ ਵੱਡੇ ਫਿਲਮੀ ਸਟਾਰ ਹੋ ਚਾਹੇ ਨੇਤਾ ਹੋ, ਉਹ ਕਿਹੜੇ ਲੋਕ ਨਹੀਂ ਸੀਗੇ ਜਿਨ੍ਹਾਂ ਨੇ ਇਹ ਪੋਸਟਾਂ ਪਾ ਕੇ ਉਹਨਾਂ ਨੂੰ ਸ਼ਰਧਾਂਜਲੀ ਦੇਣੀ ਸਟਾਰਟ ਨਹੀਂ ਕੀਤੀ ਸੀ। ਪਰ ਉਹ ਨਿਊਜ਼ ਝੂਠੀ ਸੀਗੀ ਕਿਉਂਕਿ ਉਹਨਾਂ ਦਾ ਪਰਿਵਾਰ ਇੰਨਾ ਕੁ ਜ਼ਿਆਦਾ ਗੁੱਸੇ ਦੇ ਵਿੱਚ ਆ ਗਿਆ ਸੀ ਤੇ ਉਹਨਾਂ ਨੂੰ ਇਹ ਪੋਸਟਾਂ ਪਾਉਣੀਆਂ ਪੈ ਗਈਆਂ ਸੀ ਕਿ ਇੱਦਾਂ ਨਾ ਕਰੋ, ਉਹ ਬਿਲਕੁਲ ਠੀਕ ਨੇ। ਤੇ ਅੱਜ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਆ ਤੇ ਉਹਨਾਂ ਦੇ ਪਰਿਵਾਰ ਨੇ ਇਸ ਦੀ ਬਿਲਕੁਲ ਵੀ ਭਿਣਕ ਨਹੀਂ ਲੱਗਣ ਦਿੱਤੀ ਔਰ ਸਿੱਧਾ ਲੋਕਾਂ ਨੂੰ ਉਦੋਂ ਹੀ ਪਤਾ ਲੱਗਾ ਜਦੋਂ ਉਹਨਾਂ ਨੂੰ ਸ਼ਮਸ਼ਾਨ ਘਾਟ ਦੇ ਉਹਨਾਂ ਦੀ ਦੇਹ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਲੈ ਕੇ ਚਲੇ ਗਏ ਸੰਸਕਾਰ ਦੇ ਲਈ। ਫਿਰ ਲੋਕਾਂ ਨੂੰ ਯਕੀਨ ਹੋਇਆ ਕਿ ਵਾਕਈ ਹੀ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਲੇਕਿਨ ਲੋਕ ਇਸ ਨਿਊਜ਼ ਦੇ ਉੱਤੇ ਵੀ ਯਕੀਨ ਨਹੀਂ ਕਰਦੇ ਸੀ, ਕਿਸੇ ਨੇ ਵੀ ਪੋਸਟ ਨਹੀਂ ਪਾਈ ਉਦੋਂ ਤੱਕ ਜਦੋਂ ਤੱਕ ਉਹਨਾਂ ਦੀ ਮ੍ਰਿਤਕ ਦੇਹ ਨੂੰ ਸ਼ਮਸ਼ਾਨ ਘਾਟ ਦੇ ਉੱਤੇ ਨਹੀਂ ਦੇਖ ਲਿਆ ਗਿਆ। ਇਹਦੀ ਵਜ੍ਹਾ ਦੇ ਵਿੱਚ ਹੁਣ ਉਹਨਾਂ ਦੇ ਪਰਿਵਾਰ ਨੇ ਇੱਦਾਂ ਕਿਉਂ ਕੀਤਾ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਕਿ ਜਦੋਂ ਉਹ ਹਸਪੀਟਲ ਦੇ ਵਿੱਚ ਦਾਖਲ ਸੀਗੇ ਕਿਸ ਤਰ੍ਹਾਂ ਲੋਕਾਂ ਨੇ ਇਹ ਨਿਊਜ਼ ਬਣਾਤੀ ਸੀਗੀ ਕਿ ਉਹਨਾਂ ਦੀ ਦੇਹ ਨੂੰ ਇੱਥੇ ਲੈ ਕੇ ਆ ਗਏ ਜੀ, ਉਹਨਾਂ ਦੇ ਜੱਦੀ ਪਿੰਡ ਲੈ ਕੇ ਚਲੇ ਗਏ, ਉਹਨਾਂ ਨੂੰ ਉਸ ਸ਼ਮਸ਼ਾਨ ਘਾਟ ਦੇ ਵਿੱਚ ਲੈ ਕੇ ਗਏ ਚਲੇ ਗਏ। ਤੇ ਉਹ ਵੱਡੇ ਵੱਡੇ ਨਿਊਜ਼ ਚੈਨਲਾਂ ਨੇ ਵੀ ਇਹ ਨਿਊਜ਼ ਚਲਾਈ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਉਹ ਫੇਕ ਨਿਊਜ਼ ਸੀਗੀ। ਤੇ ਇਸ ਗੱਲ ਦੇ ਵਿੱਚ ਤੁਹਾਨੂੰ ਸਭ ਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਜਦੋਂ ਕਿਸੇ ਦੇ ਪਰਿਵਾਰ ਦੇ ਮੈਂਬਰ ਦਾ ਝੂਠੀ ਖਬਰ ਉੱਡ ਜਾਵੇ ਕਿ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਤਾਂ ਉਹਨਾਂ ਦੇ ਉੱਤੇ ਕੀ ਬੀਤਦੀ ਹੁੰਦੀ ਆ, ਇਹਦੇ ਬਾਰੇ ਦੱਸਣ ਦੀ ਕਿਸੇ ਨੂੰ ਵੀ ਜ਼ਰੂਰਤ ਨਹੀਂ। ਪਰ ਇਹ ਨਿਊਜ਼ ਅੱਜ ਸੱਚੀ ਆ। ਬਹੁਤ ਲੋਕ ਹਜੇ ਵੀ ਯਕੀਨ ਨਹੀਂ ਕਰ ਰਹੇ ਕਿ ਉਹ ਨਹੀਂ ਗਏ, ਪਰ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਆ। ਸੋ ਇਹ ਨਿਊਜ਼ ਸੱਚੀ ਆ। ਸੰਸਕਾਰ ਤੋਂ ਪਹਿਲਾਂ ਉਹਨਾਂ ਨੇ ਕਿਸੇ ਨੂੰ ਵੀ ਜ਼ਿਆਦਾ ਨਹੀਂ ਇਨਫੋਰਮ ਦਿੱਤਾ, ਇਨਫੋਰਮ ਨਹੀਂ ਕੀਤਾ ਸੀਗਾ, ਕਿਸੇ ਨੂੰ ਵੀ ਕੁਛ ਨਹੀਂ ਸੀ ਪਤਾ ਕਿ ਉਹ ਹੈ ਜਾਂ ਨਹੀਂ ਹੈ। ਪਰ ਜਦੋਂ ਹੀ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦੀ ਦੇਹ ਨੂੰ ਲੈ ਕੇ ਚਲੇ ਗਏ ਸੰਸਕਾਰ ਦੇ ਲਈ, ਫਿਰ ਸਾਰਿਆਂ ਨੂੰ ਯਕੀਨ ਹੋਇਆ ਤੇ ਫਿਰ ਸਾਰਿਆਂ ਨੇ ਉੱਥੇ ਪਹੁੰਚਣਾ ਸਟਾਰਟ ਕੀਤਾ। ਤੇ ਤੁਹਾਨੂੰ ਪਤਾ ਹੀ ਆ ਉਹ ਕਿੱਦਾਂ ਇੱਕ ਪੰਜਾਬ ਦੇ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਕਿੱਥੇ ਬੁਲੰਦੀਆਂ ਤੱਕ ਪਹੁੰਚ ਗਏ ਸੀਗੇ। ਉਹਨਾਂ ਨੇ ਬਹੁਤ ਹੀ ਜ਼ਿਆਦਾ ਨਾਮਣਾ ਖੱਟਿਆ ਤੇ ਬਹੁਤ ਇੱਦਾਂ ਦੀਆਂ ਇੱਕ ਤੇ ਇੱਕ ਫਿਲਮ ਦਿੱਤੀ ਇੰਡਸਟਰੀ ਨੂੰ ਕਿ ਅੱਜ ਵੀ ਉਹਨਾਂ ਨੂੰ ਸਾਰੇ ਯਾਦ ਕਰਦੇ ਆ। ਤੇ ਅੱਜ ਉਹ ਸਾਰੇ ਜਿਹੜੇ ਉਹਨਾਂ ਨੂੰ ਚਾਹਣ ਵਾਲੇ ਆ ਜਾਂ ਪਿਆਰ ਕਰਨ ਵਾਲੇ ਆ, ਉਹਨਾਂ ਦੀ ਅੱਖ ਨਮ ਆ। ਤੇ Dharmendra ਸਾਹਿਬ ਨੇ ਇਹ ਕੁਛ ਖੱਟਿਆ ਸੀ ਕਿ ਪੂਰੀ ਹਿੰਦੁਸਤਾਨ ਦੇ ਵਿੱਚ ਉਹਨਾਂ ਦੇ ਜਿਹੜੇ ਫੈਨ ਫੋਲੋਵਰ ਸੀ, ਜਿਹੜੇ ਉਹਨਾਂ ਨੂੰ ਵਾਕਈ ਪਿਆਰ ਕਰਦੇ ਸੀ, ਅੱਜ ਉਹਨਾਂ ਦੇ ਜਾਣ ਮਗਰੋਂ ਉਹਨਾਂ ਦੇ ਦਿਲ ਉਦਾਸ ਆ, ਟੁੱਟੇ ਆ ਦਿਲ ਉਹਨਾਂ ਦੇ ਕਿ ਇਹ ਕੁਛ ਉਹਨਾਂ ਨੇ ਖੱਟਿਆ। ਬਹੁਤ ਲੋਕ ਕਹਿੰਦੇ ਆ ਕੀ ਕੀਤਾ ਉਹਨੇ, ਕੀ ਨਹੀਂ ਕੀਤਾ, ਪਰ ਜਿਹੜੇ ਇੰਨੇ ਲੋਕ ਉਹਨਾਂ ਦੇ ਜਾਣ ਦੇ ਬਾਅਦ ਅਫਸੋਸ ਦੇ ਵਿੱਚ ਆ। ਔਰ Dharmendra ਸਾਹਿਬ ਦਾ ਤੁਹਾਨੂੰ ਸਾਰਿਆਂ ਨੂੰ ਨੇਚਰ ਦਾ ਵੀ ਪਤਾ ਹੀ, ਖੁੱਲ੍ਹੇ ਵਿਚਾਰਾਂ ਦੇ ਸੀ, ਖੁੱਲ੍ਹੇ ਸੁਭਾਅ ਦੇ ਸੀਗੇ, ਬਹੁਤ ਵਧੀਆ ਇਨਸਾਨ ਸੀਗੇ। ਜਿੰਨਾ ਵੀ ਜਿੰਨਿਆਂ ਨੇ ਵੀ ਉਹਨਾਂ ਦੇ ਨਾਲ ਕੰਮ ਕੀਤਾ, ਉਹਨਾਂ ਸਾਰਿਆਂ ਦਾ ਇਹੀ ਕਹਿਣਾ ਸੀ ਕਿ ਬਹੁਤ ਹੀ ਦਿਲਦਾਰ ਬੰਦਾ ਸੀਗਾ, ਕਿ ਇੱਕ ਪੰਜਾਬ ਚੋਂ ਉੱਠ ਕੇ ਕਿੱਥੇ ਤੱਕ ਪਹੁੰਚਣਾ ਤੇ ਫਿਰ ਵੀ ਉਹਨੇ ਬਿਲਕੁਲ ਵੀ ਕਿਸੇ ਚੀਜ਼ ਦਾ ਇੱਦਾਂ ਦਾ ਘਮੰਡ ਨਹੀਂ ਸੀਗਾ ਬੰਦੇ ਦੇ ਵਿੱਚ। ਇਸ Dharmendra ਦੀ ਮੌਤ ਤੋਂ ਬਾਅਦ ਬਹੁਤ ਲੋਕ ਟੈਨਸ਼ਨ ਦੇ ਵਿੱਚ ਇਹ ਵੀ ਆ ਕਿ ਹੁਣ ਅਸੀਂ ਨਿਊਜ਼ ਚਲਾ ਦਈਏ, ਕਿਉਂਕਿ ਉਹ ਚੈਨਲਾਂ ਨੇ ਪਹਿਲਾਂ ਝੂਠੀ ਨਿਊਜ਼ ਚਲਾਈ ਹੋਈ ਸੀ ਤੇ ਹੁਣ ਉਹ ਸੱਤ ਸੌ ਪੰਜ ਦੇ ਵਿੱਚ ਸੀਗੀ ਕਿ ਹੁਣ ਅਸੀਂ ਚਲਾਈਏ ਜਾਂ ਨਾ ਚਲਾਈਏ, ਕਿਉਂਕਿ ਜਦੋਂ ਉਹ ਨਿਊਜ਼ ਚਲਾਉਂਦੇ ਆ ਤੇ ਲੋਕ ਫਿਰ ਕਮੈਂਟ ਵੀ ਨੀਚੇ ਕਰਦੇ ਕਿ ਤੁਸੀਂ ਪਹਿਲਾਂ ਵੀ ਇਹ ਨਿਊਜ਼ ਚਲਾਈ ਸੀਗੀ। ਸੋ ਹੁਣ ਤੁਹਾਨੂੰ ਸੋਚਣਾ ਚਾਹੀਦਾ, ਜਿੰਨੇ ਵੀ ਇੱਦਾਂ ਦੇ ਨਿਊਜ਼ ਚੈਨਲ ਆ ਜਾਂ ਇੱਦਾਂ ਦੇ ਰਿਪੋਰਟਰ ਆ, ਸੋ ਤੁਹਾਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਕਿ ਜਦੋਂ ਕਿਸੇ ਪਰਿਵਾਰ ਦਾ ਕਿਸੇ ਦਾ ਜੀਅ ਚਲੇ ਜਾਂਦਾ ਉਹਨਾਂ ਦੇ ਪਰਿਵਾਰ ਦਾ, ਤੇ ਤੁਹਾਨੂੰ ਮਾਈਕ ਉਹਨਾਂ ਦੇ ਮੂੰਹ ਦੇ ਅੱਗੇ ਨਹੀਂ ਕਰਨੇ ਚਾਹੀਦੇ, ਕੀ ਹੋਇਆ, ਕਿਸ ਤਰ੍ਹਾਂ ਦਾ ਫੀਲ ਕਰਦੇ ਪਏ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਕਿਸੇ ਦਾ ਪਰਿਵਾਰ ਮੈਂਬਰ ਜਾਂਦਾ ਤਾਂ ਉਹਨੂੰ ਕੀ ਫੀਲ ਹੁੰਦਾ ਹੁੰਦਾ, ਤੇ ਉਹਨਾਂ ਨੂੰ ਆਪਣੇ ਆਪ ਦੀ ਸੋਝੀ ਨਹੀਂ ਹੁੰਦੀ। ਤੁਸੀਂ ਉਹਨਾਂ ਦੇ ਅੱਗੇ ਮਾਈਕ ਕਰਦੇ ਆ, ਫੋਟੋਆਂ ਖਿੱਚਦੇ ਆ ਤੇ ਉਹ ਚਲਾਉਂਦੇ ਆ, ਫਿਰ ਆਪਣੇ ਵਿਊ ਦੇ ਚੱਕਰ ਲਈ, ਰੇਟਿੰਗ ਦੇ ਚੱਕਰ ਲਈ ਇਹ ਸਾਰਾ ਕੁਝ ਸਹੀ ਨਹੀਂ ਹੈ। ਹਰ ਇੱਕ ਕੇਸ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਕੀ ਕੁਝ ਹੋ ਰਿਹਾ, ਕੀ ਨਹੀਂ ਹੋ ਰਿਹਾ। ਸੋ ਤੁਹਾਨੂੰ ਸਾਰਾ ਕੁਝ ਸਮਝਣਾ ਚਾਹੀਦਾ, ਕਿਉਂਕਿ ਇਹੀ ਇੱਕ ਵਜ੍ਹਾ ਸੀਗੀ ਕਿ ਉਹਨਾਂ ਨੇ ਕਿਸੇ ਨੂੰ ਇਨਫੋਰਮ ਨਹੀਂ ਕੀਤਾ। ਦਿਓਲ ਪਰਿਵਾਰ ਨੇ ਕਿਸੇ ਨੂੰ ਵੀ ਪਤਾ ਨਹੀਂ ਲੱਗਣ ਦਿੱਤਾ, ਕਿਸੇ ਨਿਊਜ਼ ਚੈਨਲ ਨੂੰ ਉਦੋਂ ਤੱਕ ਪਤਾ ਨਹੀਂ ਸੀ ਲੱਗਾ ਚੱਕ ਸਕਿਆ ਜਿੰਨੀ ਦੇਰ ਉਹ ਸ਼ਮਸ਼ਾਨ ਘਾਟ ਦੇ ਵਿੱਚ ਨਹੀਂ ਚਲੇ ਗਏ। ਸੋ ਤੁਹਾਨੂੰ ਸਾਰਿਆਂ ਨੂੰ ਵੀ ਆਪਣੇ ਆਪ ਸੋਚਣਾ ਪੈਣਾ, ਆਪਣੀ ਪੀੜ੍ਹੀ ਥੱਲੇ ਸੋਟਾ ਵੀ ਮਾਰਨਾ ਪੈਣਾ, ਸਿਆਣਿਆਂ ਦੀ ਕਹਾਵਤ ਹੈ, ਕਿਉਂਕਿ ਅੱਗੇ ਤੋਂ ਕੋਈ ਇੱਦਾਂ ਦੀ ਅਣਹੋਣੀ ਨਾ ਹੋਵੇ ਕਿ ਲੋਕਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਸਾਹਮਣੇ ਆ ਕੇ ਕਹਿਣਾ ਪਵੇ ਕਿ ਨਹੀਂ ਜੀ, ਉਹ ਜੀਵਤ ਹਲੇ ਨਹੀਂ ਮਰਿਆ। ਸੋ ਇਹ ਅਣਹੋਣੀਆਂ ਨਾ ਹੋਇਆ ਕਰੋ, ਸੋ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ। ਤੁਹਾਨੂੰ ਸਾਰਿਆਂ ਨੂੰ ਅਪੀਲ ਆ, ਤੇ ਬਾਕੀ ਆਪਾਂ ਇਹੀ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਰੱਬ ਤੇ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।